ਦੋਸਤੋ, ਇਹ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਤੇ ਬੜੀ ਹੀ ਖੁਸ਼ੀ ਹੁੰਦੀ ਹੈ ਜਦੋਂ ਕੋਈ ਗਰੀਬ ਘਰ ਦੇ ਵਿੱਚੋਂ ਨਾ ਪੁੱਤ ਆਪਣੀ ਮਿਹਨਤ ਕਰਕੇ ਤੇ ਆਪਣੇ ਪੈਰਾਂ ਤੇ ਖੜਾ ਹੁੰਦਾ ਹੈ। ਆਹ ਵੀਡੀਓ ਦੇ ਵਿੱਚ ਨਾ ਤੁਸੀਂ ਦੇਖ ਸਕਦੇ ਹੋ ਕਿ ਵੀਰ ਦੇਖੋ ਆਪਣੀ ਮਿਹਨਤ ਕਰਕੇ ਫੌਜੀ ਫੌਜ ਦੇ ਵਿੱਚ ਭਰਤੀ ਹੋ ਗਿਆ ਸੀ ਤੇ ਇਸ ਤੋਂ ਬਾਅਦ ਜਦੋਂ ਆਪਣੀ ਪਹਿਲੀ ਛੁੱਟੀ ਘਰ ਦੇ ਵਿੱਚ ਵਾਪਸ ਆਇਆ ਨਾ, ਤੁਸੀਂ ਮਾਤਾ ਪਿਤਾ ਦੀ ਖੁਸ਼ੀ ਦੇਖ ਸਕਦੇ ਹੋ। ਦੇਖੋ, ਖੁਸ਼ੀ ਦੇ ਵਿੱਚ ਨਾ ਮਾਤਾ ਪਿਤਾ ਨੇ ਘਰ ਦੇ ਵਿੱਚ ਕੇਕ ਮੰਗਵਾ ਕੇ ਫੌਜੀ ਵੀਰ ਦਾ ਜਨਮ ਦਿਨ ਮਨਾਇਆ, ਕਿਉਂਕਿ ਫੌਜੀ ਵੀਰ ਨਾ ਆਪਣੇ ਜਨਮ ਦਿਨ ਵਾਲੇ ਦਿਨ ਹੀ ਛੁੱਟੀ ਆਇਆ ਸੀ। ਤੇ ਮਾਤਾ ਨੇ ਦੇਖੋ ਆਪਣੇ ਪੁੱਤ ਫੌਜੀ ਨੂੰ ਜਨਮ ਦਿਨ ਮਨਾਉਣ ਤੋਂ ਬਾਅਦ ਨਾ ਦੇਖੋ ਚਾਂਦੀ ਦਾ ਕੜਾ ਪਾਇਆ ਤੇ ਮਾਤਾ ਪਿਤਾ ਦੀ ਨਾ ਤੁਸੀਂ ਖੁਸ਼ੀ ਦੇਖ ਸਕਦੇ ਹੋ। ਬੜਾ ਹੀ ਦਿਲ ਖੁਸ਼ ਹੋਇਆ ਇਸ ਵੀਡੀਓ ਨੂੰ ਵੇਖ ਕੇ। ਸੱਚੀ ਯਾਰ, ਇਹ ਵੀਡੀਓ ਨਾ ਦੁਨੀਆ ਦੀ ਸਭ ਤੋਂ ਖੂਬਸੂਰਤ ਵੀਡੀਓ ਹੈ। ਹੋਰ ਵੀਡੀਓ ਤਾਂ ਤੁਸੀਂ ਬਹੁਤ ਸ਼ੇਅਰ ਕਰ ਦਿੰਦੇ ਹੋ, ਜੇ ਤੁਸੀਂ ਅੱਜ ਆਹ ਵੀਡੀਓ ਨੂੰ ਸ਼ੇਅਰ ਨਾ ਕੀਤਾ ਤੁਹਾਡਾ ਸੋਸ਼ਲ ਮੀਡੀਆ ਚਲਾਉਣ ਦਾ ਕੋਈ ਫਾਇਦਾ ਨਹੀਂ। ਦੁਨੀਆ ਦੀ ਸਭ ਤੋਂ ਖੂਬਸੂਰਤ ਵੀਡੀਓ ਹੈ। ਬਾਕੀ ਅੱਜ ਨਾ ਇਸ ਫੌਜੀ ਵੀਰ ਨੂੰ ਸਾਰੇ ਜਾਣੇ ਮੁਬਾਰਕਾਂ ਜ਼ਰੂਰ ਦੇ ਕੇ ਜਾਇਓ ਕਮੈਂਟਾਂ ਦੇ ਵਿੱਚ। ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਅਤੇ ਜੇ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਕੇ ਜਾਇਓ। ਮਿਲਦੇ ਹਾਂ ਕੋਈ ਨਵੀਂ ਵੀਡੀਓ ਲੈ ਕੇ, ਉਦੋਂ ਤੱਕ ਲਈ ਰੱਬ ਰਾਖਾ।